Is anyone out there? Is anyone out there? Is anyone out there?
ਵੇ ਤੂੰ ਟਾਈਮ ਤੇ ਦੇ ਜਾਏ ਧੋਖਾ, ਵੇ ਮੈਂ ਨੱਕ ਬਿੰਦਵਾਈ ਫਿਰਦੀ ਆਂ, ਲੈ ਦੇ ਸੱਜਣਾ ਕੋਕਾ। ਵੇ ਮੈਂ ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਇਹੋ ਮਾਂ ਤੇ ਪਿਓ ਹੋਵਣ। ਅਗਲੇ।
ਹਾਂਜੀ ਰਣਜੀਤ ਬਾਵਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਐਡਮਿੰਟਨ ਦੇ ਵਿੱਚ ਸਵਾਗਤ ਹੈ ਜੀ।
Thank you sir.
ਤੇ ਜਿਵੇਂ ਤੁਸੀਂ ਆਏ ਆ, ਬੜੇ ਸ਼ਾਂਤ ਜਿਹੇ ਬੈਠੇ ਆ, ਬਟ ਜ਼ਿਆਦਾਤਰ ਜਦੋਂ ਆਪਾਂ ਫਿਲਮ 'ਚ ਦੇਖਦੇ ਆ, ਉਹਦੇ ਵਿੱਚ ਬੜਾ ਚੰਚਲ ਸੁਭਾਅ ਹੁੰਦਾ ਹੈ, ਤੇ ਉਹ ਸੁਭਾਅ ਕਿੱਥੇ ਲੁਕਿਆ, ਦਿਸਿਆ ਨਹੀਂ ਹਲੇ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਸਾਡੇ ਭੈਣ ਭਰਾਵਾਂ ਨੂੰ, ਜਿੰਨੇ ਵੀ ਸਾਨੂੰ ਦੇਖ ਰਹੇ ਆ, ਐਡਮਿੰਟਨ 'ਚ ਦੇਖ ਰਹੇ ਆ ਜਾਂ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਬਹੁਤ ਪਿਆਰ ਸਤਿਕਾਰ। ਪਹਿਲਾਂ ਤਾਂ ਬਹੁਤ ਧੰਨਵਾਦ ਸਾਰੇ ਐਡਮਿੰਟਨ ਵਾਸੀਆਂ ਦਾ, ਜਿਹੜੇ ਸਾਨੂੰ ਹਮੇਸ਼ਾ ਜਦੋਂ ਵੀ ਅਸੀਂ ਆਉਂਦੇ ਹਾਂ ਸਾਨੂੰ ਬਹੁਤ ਪਿਆਰ ਦਿੰਦੇ ਆ। ਤੇ ਚੰਚਲ ਸੁਭਾਅ ਵਾਲੀ ਗੱਲ ਇਹ ਹੈ ਕਿ ਅਜੇ ਆਪਾਂ ਪਹਿਲੀ ਵਾਰੀ ਮਿਲੇ,
ਅੱਛਾ, ਮਤਲਬ ਖੁੱਲ੍ਹਣ ਨੂੰ ਟਾਈਮ ਲਗਾਣੇ ਹੈ।
ਇੰਨੀ ਛੇਤੀ ਸ਼ਰਾਰਤ ਕਰ ਨਹੀਂ ਸਕਦੇ ਤੁਸੀਂ। ਨਹੀਂ ਨਹੀਂ, ਮਜ਼ਾਕ ਕਰਦਾ ਭਾਜੀ, ਤੁਸੀਂ ਸੀਨੀਅਰ ਹੋ ਤਾਂ ਕਰਕੇ ਹੁਣ ਤੁਹਾਡੇ ਨਾਲ ਤਾਂ ਕੋਈ ਇੱਦਾਂ ਦੀ ਕਰ ਵੀ ਨਹੀਂ ਸਕਦੇ ਕੋਈ ਸ਼ਰਾਰਤ। ਔਰ ਸ਼ਰਾਰਤੀ ਹੁਣ ਰਹੇ ਵੀ ਨਹੀਂ, ਉਹ ਪਹਿਲੋਂ ਸੁਭਾਅ ਸੀਗਾ ਜਦੋਂ ਕਾਲਜ ਯੂਨੀਵਰਸਿਟੀ ਚੋਂ ਪਾਸ ਆਊਟ ਹੋਏ ਸੀ। ਹੁਣ ਤਾਂ ਗਾਇਕੀ ਦੇ ਨਾਲ ਨਾਲ ਜਾਂ ਲਾ ਲਓ ਤੁਸੀਂ ਕਿ ਐਕਸਪੀਰੀਅੰਸ ਦੇ ਨਾਲ ਨਾਲ ਹੁਣ ਸ਼ਾਂਤ ਹੋ ਗਿਆ ਸੁਭਾਅ ਬਹੁਤ ਜ਼ਿਆਦਾ।
ਸੋ ਕਹਿਣ ਦਾ ਮਤਲਬ ਜਦੋਂ ਕਹਿੰਦੇ ਹੁੰਦੇ ਨਾ ਵੀ ਵੱਡਾ ਨੋਟ ਹੋ ਜਾਂਦਾ, ਫਿਰ ਉਹ ਖੜਕਣੋਂ ਹਟ ਜਾਂਦਾ।
ਇੱਦਾਂ ਹੀ ਹੋ ਸਕਦਾ ਜੀ।
ਨਹੀਂ ਨਹੀਂ, ਬਿਲਕੁਲ ਜੀ, ਆਪਾਂ ਤੁਹਾਡੇ ਵੀ ਗਾਣੇ ਸੁਣਦੇ ਰਹਿੰਦੇ ਹਾਂ। ਸੋ ਜਿਹੜੇ ਤੁਹਾਡੇ ਗਾਣੇ ਨੇ, ਉਹ ਮੈਂ ਦੇਖਿਆ ਵੀ ਦੁਨੀਆ ਦੇ ਨਾਲੋਂ ਥੋੜ੍ਹੇ ਜਿਹੇ ਆਮ ਜਿਹੜੇ ਹਟ ਕੇ ਹੁੰਦੇ ਨੇ, ਉਹ ਗਾਣਿਆਂ ਤੋਂ ਸੇਧ ਵੀ ਮਿਲਦੀ ਆ ਅਤੇ ਇੰਜੋਇਮੈਂਟ ਵੀ ਮਿਲਦੀ ਆ, ਸੇਧ ਵੀ ਮਿਲਦੀ ਆ ਨਾ ਜੀ ਕਈ।
ਜੀ ਸਰ। ਜੀ ਜੀ ਬਿਲਕੁਲ। ਜੀ ਜੀ
ਅਤੇ ਜਦੋਂ ਉਹਦੇ ਵਿੱਚ ਅੱਜ ਜਿਹੜਾ ਤੁਹਾਡਾ ਗਾਣਾ, ਜਿੱਦਾਂ ਹੁਣ ਕੈਨੇਡਾ ਤੋਂ ਆਪਾਂ ਜਾਂਦੇ ਹਾਂ ਕੇਵਲ ਇੰਡੀਆ, ਅਤੇ ਉਹ ਚਾਹੇ ਕਿਸੇ ਦਾ ਵਿਆਹ ਹੋਵੇ, ਜਨਮ ਦਿਨ ਹੋਵੇ, ਅਤੇ ਉਹ ਕਿੱਥੇ ਚਾਹੇ ਟਰੱਕ ਨੂੰ ਮੈਂ ਹੱਥ ਪਾਇਆ ਹੋਵੇ ਜਾਂ ਨਾ ਪਾਇਆ ਹੋਵੇ, ਉਹ ਮੇਰੇ ਲਈ ਉਹ ਗਾਣਾ ਜ਼ਰੂਰ ਲੱਗਣਾ ਵੀ ਕਿੱਥੇ ਵੀ ਡਰਾਈਵਰ ਆ ਕੈਨੇਡਾ ਵਾਲਿਆ ਤੇਰੀ ਜਾਂਦੀ ਤਨਖਾਹ।
ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ।
ਸੋ ਬਹੁਤ ਤੁਸੀਂ ਸਾਨੂੰ ਬਹੁਤ ਇੰਟਰਟੇਨ ਕਰਦੇ ਆ, ਅਤੇ ਮੈਂ ਕਿ ਤੁਸੀਂ ਆਪ ਖੁਦ ਕਿਸ ਸੋਚ ਦੇ ਮਤਲਬ ਕਰ ਰੱਖਦੇ ਆ ਜੀ?
ਬੜਾ ਸ਼ੁਕਰੀਆ ਭਾਜੀ। ਮੈਨੂੰ ਲੱਗਦਾ ਕਿ ਦੇਖੋ, ਜਿਹੜੇ ਤੁਸੀਂ ਕਿੱਤੇ 'ਚ ਹੁੰਦੇ ਆ ਨਾ, ਜਿਹੜੇ ਵੀ ਕੰਮ 'ਚ ਹੁੰਦੇ ਆ, ਉਹ ਕੰਮ ਜਿੱਦਾਂ ਦਾ ਤੁਸੀਂ ਕਰਦੇ ਹੋ ਤੁਹਾਡੀ ਤੁਹਾਡੀ ਪਰਸਨੈਲਿਟੀ ਨੂੰ ਡਿਸਕ੍ਰਾਈਬ ਹੀ ਤੁਹਾਡਾ ਕੰਮ ਕਰਦਾ ਆ। ਜੇ ਤੁਸੀਂ ਜਿੱਦਾਂ ਐਗਜ਼ਾਮਪਲ ਦੇ ਤੌਰ 'ਤੇ ਵੀ ਜਿੱਦਾਂ ਦਾ ਤੁਸੀਂ ਗਾ ਰਹੇ ਆ, ਉਹ ਤੁਹਾਡੀ ਪਰਸਨੈਲਿਟੀ ਨੂੰ ਉਹੀ ਮਤਲਬ ਉਹ ਤੁਹਾਡੀ ਪਰਸਨੈਲਿਟੀ ਅਕੋਰਡਿੰਗ ਹੀ ਚੱਲਦਾ ਆ। ਜੇ ਤੁਸੀਂ ਜ਼ਰੂਰੀ ਨਹੀਂ ਹੁੰਦਾ ਵੀ ਜੇ ਹੁਣ ਮੋਸਟਲੀ ਲੋਕਾਂ ਨੂੰ ਜਿੱਦਾਂ ਗੋਲੀਆਂ ਵਾਲੇ ਜਾਂ ਵੱਟ ਟੋਕ ਵਾਲੇ ਗਾਣੇ, ਪਰ ਮੈਨੂੰ ਇਹ ਹੁੰਦਾ ਕਿ ਉਹ ਕਿਤੇ ਗਾਏ ਨਹੀਂ ਜਾਂਦੇ ਗਾਣੇ, ਜਾਂ ਗਾਣਾ ਜਿਹੜਾ ਵੀ ਗਾਇਆ ਜਾਵੇ ਜਾਂ ਗਾਣਾ ਜਿਹੜਾ ਸੁਣਾਉਣਾ ਆ ਤੁਸੀਂ, ਉਹ ਕਿਸੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਹੋਵੇ ਕਿ ਉਹ ਕਿਸੇ ਨੂੰ ਲਾਈਕ ਕਿਸੇ ਨਾਲ ਮੇਲ ਖਾਂਦਾ ਹੋਵੇ, ਕਿਸੇ ਦੀ ਜ਼ਿੰਦਗੀ ਨਾਲ, ਕਿਸੇ ਦੇ ਹਾਵ ਭਾਵ ਨਾਲ। ਜੇ ਕੋਈ ਆਇਆ ਆ ਤਾਂ ਉਹ ਉਹਨੂੰ ਉਹ ਗਾਣਾ ਇੰਜੋਇਮੈਂਟ ਲਈ, ਇੰਟਰਟੇਨਮੈਂਟ ਲਈ ਹੋਵੇ, ਨਾ ਕਿ ਉਹ ਕਈ ਵਾਰੀ ਕੁਛ ਗਾਣੇ ਐ ਹੁੰਦੇ ਆ ਕਿ ਸਾਹਮਣੇ ਬੈਠੇ ਦੀ ਸਮਝ 'ਚ ਹੀ ਨਹੀਂ ਆਉਂਦੇ ਜਾਂ ਸਾਹਮਣੇ ਬੈਠੇ ਦੇ ਨਾਲ ਕੋਈ ਉਹਨਾਂ ਦਾ ਲੈਣ ਦੇਣ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਜਿੰਨੇ ਵੀ ਗਾਣੇ ਹੁਣ ਤੱਕ ਬਣਾਏ ਆ ਜਾਂ ਬਣਾਉਂਦੇ ਆ, ਉਹ ਸਾਡਾ ਸਭ ਤੋਂ ਪਹਿਲਾਂ ਇਹ ਮਕਸਦ ਹੁੰਦਾ ਕਿ ਅਸੀਂ ਇੱਕ ਪਰਿਵਾਰ ਲਈ ਗਾਣਾ ਬਣਾਈਏ ਜਿਹਦੇ 'ਚ ਸਾਰੇ ਦਾ ਸਾਰਾ ਪਰਿਵਾਰ ਬੈਠ ਕੇ ਸੁਣ ਵੀ ਸਕੇ। ਜੇ ਉਹ ਘਰੇ ਵੀ ਦੇਖ ਸਕਦਾ ਆ, ਗੱਡੀ 'ਚ ਵੀ ਸੁਣ ਸਕਦਾ ਆ, ਤਾਂ ਉਹ ਕਦੇ ਵੀ ਕਿਸੇ ਨੂੰ ਗਾਣਾ ਫਾਰਵਰਡ ਜਾਂ ਅੱਗੇ ਨਾ ਕਰਨਾ ਪਵੇ। ਸੋ
ਸੋ ਬਿਲਕੁਲ ਬਿਲਕੁਲ। ਇੱਕ ਇੱਕ ਆਖਰੀ ਮੇਰਾ ਸਵਾਲ ਇਹ ਹੈ ਵੀ ਵੀ ਜਿੱਦਾਂ ਆਪਾਂ ਜ਼ਿਆਦਾਤਰ ਕਲਾਕਾਰ ਇਹ ਕਹਿੰਦੇ ਨੇ ਵੀ ਅਸੀਂ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਸੋ ਇਹਦਾ ਇਹ ਸਵਾਲ ਇਹ ਆ ਵੀ ਕੀ ਤੁਸੀਂ ਤੁਸੀਂ ਵੀ ਇਹੀ ਸੋਚਦੇ ਹੋ ਕਿ ਮਾਂ ਬੋਲੀ ਨੇ ਤੁਹਾਨੂੰ ਸੇਵਾ ਲਾਈ ਹੈ?
ਜੀ। ਨਹੀਂ, ਇਹ ਤਾਂ ਇਹ ਤਾਂ ਵੇਖੋ, ਇਹ ਤਾਂ ਉਹ ਇਨਸਾਨ ਕਹਿ ਸਕਦਾ ਜਿਹਦਾ ਕੈਰੀਅਰ ਚਾਲੀ ਪੰਜਾਹ ਸਾਲ, ਸੱਠ ਸਾਲ ਦਾ ਹੋ ਗਿਆ ਹੋਵੇ। ਉਹ ਤਾਂ ਇਹੋ ਜਿਹੀ ਗੱਲ ਕਹਿ ਵੀ ਸਕਦਾ ਵੀ ਅਸੀਂ ਮਾਂ ਬੋਲੀ ਦੀ ਸੇਵਾ ਕੀਤੀ ਹੈ, ਕਿਉਂਕਿ ਇੰਨਾ ਕੈਰੀਅਰ ਲੰਬਾ ਪਹਿਲੀ ਗੱਲ ਤੇ ਹੋਣਾ, ਉਹ ਵੀ ਮਾਂ ਬੋਲੀ ਦੀ ਬਖਸ਼ਿਸ਼ ਹੋਊਗੀ ਤੁਹਾਡੇ 'ਤੇ, ਆਸ਼ੀਰਵਾਦ ਹੋਊਗਾ ਤਾਂ ਤੁਸੀਂ ਇੰਨਾ ਲੰਬਾ ਚੱਲ ਸਕਦੇ ਆ। ਅਸੀਂ ਤਾਂ ਅਜੇ ਲਾ ਲਓ ਵੀ ਬੱਚੇ ਹਾਂ, ਅਸੀਂ ਤਾਂ ਸੇਵਾ ਕੀ, ਅਸੀਂ ਤਾਂ ਅਜੇ ਸੇਵਾ ਉਸ ਲੈਵਲ 'ਤੇ ਸੇਵਾ ਕਰ ਸਕਦੇ ਹਾਂ ਕਿ ਅਸੀਂ ਤਾਂ ਸ਼ੁਕਰ ਕਰਦੇ ਹਾਂ ਕਿ ਅਸੀਂ ਪੰਜਾਬੀ ਮਾਂ ਬੋਲੀ 'ਚ ਜੰਮੇ ਹਾਂ ਅਤੇ ਪੰਜਾਬੀ ਸਾਨੂੰ ਪਿਆਰ ਕਰਦੇ ਆ। ਸਾਡੇ ਲਈ ਇਹ ਸਭ ਤੋਂ ਮਾਣ ਵਾਲੀ ਗੱਲ ਆ। ਮੈਨੂੰ ਲੱਗਦਾ ਸੇਵਾ ਵਾਲਾ ਜਿਹੜਾ ਇਹ ਇਹ ਸ਼ਬਦ ਆ ਪੰਜਾਬੀ ਬੋਲੀ ਵਾਲਾ, ਇਹ ਤਾਂ ਬਹੁਤ ਵੱਡਾ ਵੱਡਾ ਇੱਕ ਸ਼ਬਦ ਆ। ਸੋ ਅਜੇ ਇੰਨੇ ਜੋਗੇ ਹੋਏ ਨਹੀਂ, ਇਹ ਤਾਂ ਮਹਾਰਾਜ ਦੀ ਕਿਰਪਾ ਨਾਲ ਬਸ ਇਹੋ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪੰਜਾਬੀ ਬੋਲੀ ਲਈ ਗਾਈਏ ਔਰ ਇਹਦੇ ਇਹਦਾ ਜਿੰਨੇ ਜੋਗੇ ਹੈਗੇ ਆ ਇਹਦਾ ਗੁਣਗਾਨ ਕਰਦੇ ਰਹੀਏ।
ਤੇ ਬਾਬਾ ਜੀ, ਮੈਂ ਪੁੱਛਣਾ ਚਾਹੁੰਦਾ ਵੀ ਆਪਣੇ ਸ਼ੋਅ ਤੁਹਾਡਾ ਹੈਗਾ ਆ ਕੈਨੇਡਾ ਦੇ ਵਿੱਚ, ਐਡਮਿੰਟਨ ਦੇ ਵਿੱਚ ਵੀ, ਤੇ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ ਬਾਈ ਜੀ, ਜੀ ਬਾਈ ਜੀ। ਬਾਈ ਜੀ, ਹਮੇਸ਼ਾ ਅਸੀਂ ਜਦੋਂ ਵੀ ਆਏ ਹਾਂ ਕੋਸ਼ਿਸ਼ ਰਹੀ ਹੈ ਕਿ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਵੱਧਦੇ ਜਾਈਏ। ਮਤਲਬ ਪਿਛਲੀ ਵਾਰ ਨਾਲੋਂ ਇਸ ਵਾਰ ਥੋੜ੍ਹਾ ਜਿਹਾ ਅਸੀਂ ਅਗਲੀ ਪਲਾਂਘ ਪੱਟੀ ਆ, ਥੋੜ੍ਹੀ ਜਿਹੀ ਲੰਬੀ ਪਲਾਂਘ ਪੱਟੀ ਆ। ਸਾਡਾ ਇਸ ਵਾਰ ਅਸੀਂ ਵੈਨਿਊ ਵੀ ਥੋੜ੍ਹਾ ਸਾਡੇ ਬਾਈ ਹੋਣਾਂ ਵੱਡਾ ਕੀਤਾ ਆ ਜਿੱਦਾਂ ਪਿਛਲੀ ਵਾਰ ਨਾਲੋਂ। ਸੋ ਸਾਡਾ ਇਸ ਵਾਰ ਇਹ ਥੋੜ੍ਹਾ ਜਿਹਾ ਕੋਸ਼ਿਸ਼ ਸੀਗੀ ਕਿ ਹੋਰ ਪਰਿਵਾਰਾਂ ਨੂੰ, ਹੋਰ ਜ਼ਿਆਦਾਤਰ ਲੋਕਾਂ ਨੂੰ ਲਿਆਂਦਾ ਜਾਵੇ। ਸੋ ਸ਼ੋਅ ਬਹੁਤ ਕਮਾਲ ਦਾ ਹੋਊਗਾ, ਜਿੱਦਾਂ ਤੁਸੀਂ ਸਾਡੇ ਗਾਣੇ ਸੁਣੇ ਹੀ ਆ, ਤੁਸੀਂ ਸਾਡੇ ਸ਼ੋਅ ਵੀ ਹੁਣ ਤੱਕ ਦੇਖੇ ਹੀ ਆ। ਸੋ ਇੱਕ ਪਰਿਵਾਰ 'ਚ ਬੈਠਣ ਵਾਲੇ ਸ਼ੋਅ ਹੁੰਦੇ ਆ, ਪਰਿਵਾਰ 'ਚ ਦੇਖਣ ਵਾਲੇ ਸ਼ੋਅ ਹੁੰਦੇ ਆ। ਸੋ ਇਸ ਵਾਰ ਸਾਡੀ ਕੋਸ਼ਿਸ਼ ਆ ਕਿ ਅਸੀਂ ਐਕਸਪੋ ਸੈਂਟਰ ਦੇ ਵਿੱਚ ਸ਼ੋਅ ਕਰ ਰਹੇ ਹਾਂ ਤੀਹ ਅਗਸਤ ਨੂੰ, ਆ ਦੋ ਦਿਨ ਬਾਅਦ, ਅਤੇ ਸਾਡੀ ਕੋਸ਼ਿਸ਼ ਆ ਕਿ ਉਹ ਇੱਕ ਕਾਮਯਾਬ ਸ਼ੋਅ ਹੋਵੇ ਔਰ ਅਸੀਂ ਐਜ਼ ਜਿੱਦਾਂ ਵੀ ਹਮੇਸ਼ਾ ਅਸੀਂ ਐਡਮਿੰਟਨ ਦੇ ਵਿੱਚ ਪਰਫੋਰਮ ਕੀਤਾ ਤਾਂ ਪਿਆਰ ਮਿਲਿਆ, ਇਸ ਵਾਰ ਵੀ ਅਸੀਂ ਕੋਸ਼ਿਸ਼ ਆ ਕਿ ਸਾਨੂੰ ਉਹ ਤੋਂ ਡਬਲ ਟ੍ਰਿਪਲ ਪਿਆਰ ਮਿਲੇ।
ਤੇ ਨਾਲ ਸਾਡੀ ਸੱਤੀ ਭੈਣ ਬੈਠੀ ਆ, ਅਸੀਂ ਇਹਨਾਂ ਨੂੰ ਵੀ welcome ਕਰਦੇ ਹਾਂ।
ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿੰਨਾ ਟਾਈਮ ਤੁਸੀਂ ਕੋਈ ਸ਼ੇਅਰ ਬੋਲ ਕੇ ਗੱਲ ਨਾ ਪੂਰੀ ਕਰੋ, ਸ਼ੁਰੂ ਕਰੋ, ਤਾਂ ਗੱਲ ਬਣਨੀ ਨਹੀਂ।
ਤੁਸੀਂ ਰਣਜੀਤ ਨੂੰ ਪੁੱਛ ਰਹੇ ਸੀਗੇ ਕਿ ਮਾਂ ਬੋਲੀ ਦੀ ਸੇਵਾ, ਮੈਨੂੰ ਲੱਗਦਾ ਕਿ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਮਾਂ ਬੋਲੀ ਕਬੂਲਦੀ ਹੈ।
ਬਿਲਕੁਲ।
ਜਿੰਨੀ ਦੇਰ ਤੱਕ ਉਹ ਕਬੂਲੇ ਨਾ, ਉਨੀ ਦੇਰ ਤੱਕ ਤੁਸੀਂ ਉਹਦੇ 'ਚ ਨਾ ਤੇ ਜੰਮ ਸਕਦੇ ਹੋ, ਨਾ ਵੱਡੇ ਹੋ ਸਕਦੇ ਹੋ। ਬੋਲੀ ਆਪਣੀ ਤੇ ਕੰਗ ਮਾਣ ਹੋਣਾ ਚਾਹੀਦਾ, ਬੋਲੇ ਜਦੋਂ ਬੰਦਾ ਤੇ ਪਛਾਣ ਹੋਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਇਹ ਇੱਕ ਬੜੀ ਸਾਡੇ ਲਈ ਬੜੀ ਆਨਰ ਵਾਲੀ ਗੱਲ ਹੈ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਹੋਏ ਨੇ, ਉਹਨਾਂ ਨੇ ਖਾਸ ਤੌਰ ਤੇ ਨਵੀਂ ਪਨੀਰੀ ਦੇ ਵਿੱਚੋਂ ਜਿਹੜੇ ਨੌਜਵਾਨ ਮੁੰਡੇ ਨੇ, ਔਰ ਖਾਸ ਤੌਰ ਤੇ ਆਪਣੇ ਕੋਲ ਅੱਜ ਕੱਲ੍ਹ ਟੈਕਨੋਲੋਜੀ ਏ ਆਈ ਦਾ ਜ਼ਮਾਨਾ ਹੈ, ਉਹਦੇ ਵਿੱਚ ਹਿੱਕ ਦੇ ਜ਼ੋਰ ਤੇ ਗਾਣ ਵਾਲੇ ਜਿਹੜਾ ਜਿਹੜੇ ਰੂਟਸ ਨਾਲ ਜੁੜੇ ਨੇ, ਜਿਹੜੇ ਜੜ੍ਹਾਂ ਨਾਲ ਜੁੜੇ ਨੇ, ਉਹ ਬਹੁਤ ਘੱਟ ਨੇ। ਔਰ ਮੈਨੂੰ ਲੱਗਦਾ ਕਿ ਰਣਜੀਤ ਉਹਨਾਂ ਦੇ ਵਿੱਚੋਂ ਇੱਕ ਹੈ ਜੇ, ਕਿਉਂਕਿ ਅਸੀਂ ਇੱਕੋ ਸ਼ਹਿਰ ਤੋਂ ਹਾਂ, ਸਕੂਲਾਂ ਕਾਲਜਾਂ ਤੋਂ, ਯੂਨੀਵਰਸਿਟੀਆਂ ਤੋਂ ਇਸਨੇ ਆਪਣੇ ਆਪਣਾ ਮੁਕਾਮ ਜਿਹੜਾ ਉਹ ਆਪ ਬਣਾਇਆ ਹੈ। ਔਰ ਟੂਰ ਜਿਹੜਾ ਹੈ ਪਿਛਲੀ ਵਾਰ ਜਿਹੜਾ ਕੀਤਾ ਸੀ, ਇੰਨਾ ਕਾਮਯਾਬ ਰਿਹਾ ਸੀ, ਉਸ ਤੋਂ ਬਾਅਦ ਹੁਣ ਕਰ ਰਿਹਾ, ਤੇ ਮੈਨੂੰ ਇਹ ਲੱਗਦਾ ਕਿ ਇਹ ਆਪਣੇ ਆਪ 'ਚ ਬੜੀ ਇੱਕ ਪ੍ਰਾਪਤੀ ਵਾਲੀ ਗੱਲ ਹੁੰਦੀ ਹੈ ਜਦੋਂ ਤੁਸੀਂ ਇੰਨੇ ਡਿਮਾਂਡਿੰਗ ਹੋਵੋ ਕਿ ਲੋਕ ਸਾਨੂੰ ਪੁੱਛ ਰਹੇ ਸੀ ਪਿਛਲੇ ਸਾਲ ਦੇ ਵੀ ਕਦੋਂ ਟੂਰ ਹੈ, ਕਦੋਂ ਟੂਰ ਹੈ। ਇਹ ਆਪਣੇ ਆਪ 'ਚ ਹੀ ਸਿੱਧ ਕਰਦਾ ਕਿ ਕਲਾਕਾਰ ਜਿਹੜਾ ਉਹ ਲੋਕਾਂ 'ਚ ਕਿੰਨਾ ਪ੍ਰਵਾਨ ਹੈ। ਤੇ ਗੁਰਜੀਤ ਪੱਲ ਹੁਣੀ ਬੜੇ ਸ਼ਾਨਦਾਰ ਪ੍ਰਮੋਟਰ ਨੇ ਔਰ ਬੜੇ ਵਧੀਆ ਤਰੀਕੇ ਨਾਲ ਵੈਲ ਆਰਗੇਨਾਈਜ਼ਡ ਪੰਜਾਬੀ ਜ਼ੁਬਾਨ ਦੇ ਵਿੱਚ ਅਗਰ ਪ੍ਰਮੋਸ਼ਨ ਦੀ ਗੱਲ ਕਰੀਏ ਤੇ ਕੈਨੇਡਾ 'ਚ ਇਹਨਾਂ ਨੇ ਬੜਾ ਨਾਮ ਖੱਟਿਆ ਹੈ। ਔਰ ਸਾਂਝ ਪ੍ਰੋਡਕਸ਼ਨ ਪੰਜਾਬ ਲੀਜ਼ ਵੱਲੋਂ ਐਡਮਿੰਟਨ 'ਚ ਜਿਹੜਾ ਸ਼ੋਅ ਕਰਾਇਆ ਜਾ ਰਿਹਾ ਹੈ, ਪਹਿਲਾਂ ਨਾਲੋਂ ਬਿਹਤਰ ਵੈਨਿਊ ਹੈ, ਸਾਡੀ ਤਿਆਰੀ ਬੜੀ ਅੱਛੀ ਹੈ ਔਰ ਬੜਾ ਆਰਗੇਨਾਈਜ਼ਡ ਹੈ। ਸਾਰੇ ਮੁੰਡੇ ਜਿੰਨੇ ਵੀ ਨੇ, ਗੁਰਵਿੰਦਰ ਚਾਹਲ ਜੀ, ਰਮਨ ਅਟਵਾਲ, ਚੌਹਾਨ, ਗੁਰਿੰਦਰ ਚੌਹਾਨ, ਰਮਨ ਅਟਵਾਲ, ਗੈਰੀ ਚੌਹਾਨ ਤੇ ਹਰਮਨ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ।
ਚੌਹਾਨ, ਗੁਰਵਿੰਦਰ ਚੌਹਾਨ, ਚੌਹਾਨ।
ਲਗਾਤਾਰ ਪਿਛਲੇ ਇੰਨੇ ਦਿਨਾਂ ਤੋਂ ਪ੍ਰਮੋਸ਼ਨਸ ਹੋ ਰਹੀਆਂ ਨੇ। ਜਿਹੜੇ ਲੋਕ ਆਪਣੀ ਜ਼ੁਬਾਨ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਦਿਲ ਕਰਦਾ ਕਿ ਤੁਸੀਂ ਆਰਟਿਸਟ ਨਹੀਂ, ਤੇ ਅੱਜ ਕੱਲ੍ਹ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਇੰਨੇ ਆਰਟਿਸਟ ਨੇ, ਪਰ ਸਟੇਜ ਜਦੋਂ ਗੱਲ ਕਰਦੇ ਆ, ਸਾਡੇ ਕੋਲ ਬੜੇ ਚੁਣਿੰਦਾ ਜਿਹੇ ਕਲਾਕਾਰ ਰਹਿ ਗਏ ਨੇ ਜਿਹੜੇ ਸਟੇਜ ਖੜ੍ਹ ਕੇ ਤਿੰਨ ਚਾਰ ਘੰਟੇ ਦੀ ਕਰ ਸਕਦੇ ਨੇ। ਸਟੇਜੀ ਹੋਣਾ ਤੇ ਗਾਇਕ ਹੋਣ 'ਚ ਫਰਕ ਹੈ। ਰਣਜੀਤ ਦਾ ਇਹ ਹੈ ਕਿ ਇਹਨੂੰ ਦੋਵੇਂ ਕੰਬੀਨੇਸ਼ਨ ਹੈ, ਗਾਇਕ ਵੀ ਬਾ ਕਮਾਲ ਹੈ ਔਰ ਸਟੇਜ ਵੀ ਇਹਦੀ ਕਮਾਲ ਹੈ। ਆਰਗੇਨਾਈਜੇਸ਼ਨ 'ਚ ਕਿਉਂਕਿ ਨੌਜਵਾਨ ਸਾਰੇ ਮਿਲ ਕੇ ਜਿਹੜੇ ਨੇ ਸ਼ੋਅ ਨੂੰ ਪ੍ਰਮੋਟ ਕਰ ਰਹੇ ਨੇ, ਪ੍ਰਮੋਟਰ ਸਾਰੇ ਯੰਗਸਟਰਸ ਨੇ, ਉਹਨਾਂ ਦੀ ਐਨਰਜੀ ਲੈਵਲ, ਆਪਣੀ ਜ਼ੁਬਾਨ ਦੇ ਪ੍ਰਤੀ ਮੁਹੱਬਤ, ਅੱਗੇ ਵਧਣ ਦੀ ਚਾਹ, ਇਹ ਸਭ ਜਿਹੜੀ ਹੈ ਮੈਨੂੰ ਲੱਗਦਾ ਇਸ ਧਰਤੀ ਦੇ ਉੱਤੇ ਇਹਨਾਂ ਨੇ ਪੰਜਾਬ ਵਸਾਇਆ ਹੈ, ਉਹਦੇ ਲਈ ਵਧਾਈ ਦੇ ਬੜੇ ਹੱਕਦਾਰ ਨੇ। ਔਰ ਐਡਮਿੰਟਨ ਤੋਂ ਸਾਨੂੰ ਹਮੇਸ਼ਾ ਹੀ ਬੜੀ ਆਸ ਰਹੀ ਹੈ, ਕਿਉਂਕਿ ਅਲਬਰਟਾ ਦੇ ਵਿੱਚ ਨਾ ਜਿੰਨੇ ਵੀ ਮੁੰਡੇ ਆ ਕੇ ਸਟੂਡੈਂਟ ਤੋਂ ਆ ਕੇ ਐਸਟੈਬਲਿਸ਼ ਹੋਏ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਕੋਸ਼ਿਸ਼ ਕੀਤੀ ਕਿ ਇੱਥੇ ਸ਼ੋਜ਼ ਬੜੇ ਸਕਸੈਸਫੁਲ ਹੋਣ। ਸੋ ਮਿਲਦੇ ਹਾਂ ਜੀ।
ਹੋ ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਵੇ ਸੱਜਣਾ, ਮੈਂ ਸਾਂਭਦੀ ਫਿਰਾਂ।
ਕੀ ਹੁੰਦਾ ਨਾ, ਅਸੀਂ ਰੈਗੂਲਰ ਗਾਣੇ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ। ਜਦੋਂ ਇੱਕ ਟੂਰ ਸਟਾਰਟ ਹੋਣਾ ਹੁੰਦਾ ਨਾ, ਤਾਂ ਇੱਕ ਆਰਟਿਸਟ ਲਈ ਉਹ ਇੱਕ ਇੱਦਾਂ ਲਾ ਲਓ ਕਿ ਜਿੱਦਾਂ ਘਰ 'ਚ ਵਿਆਹ ਰੱਖਿਆ ਹੁੰਦਾ ਨਾ, ਉਹ ਇੱਕ ਆਰਟਿਸਟ ਦੇ ਮੋਢਿਆਂ 'ਤੇ ਉਨੀ ਜ਼ਿੰਮੇਵਾਰੀ ਹੁੰਦੀ ਇਕੱਲੇ ਆਰਟਿਸਟ ਦੇ।
ਨੋ ਡਾਊਟ ਕਿ ਇੱਕ ਟੀਮ ਵੀ ਤੁਹਾਡੀ ਬੈਕਬੋਨ ਹੁੰਦੀ ਆ, ਬਟ ਜਦੋਂ ਤੁਸੀਂ ਸਟੇਜ 'ਤੇ ਚੜ੍ਹ ਜਾਣਾ, ਜਿਹੜਾ ਦੋ ਚਾਰ ਹਜ਼ਾਰ ਬੰਦਾ ਖੜ੍ਹਨ ਸੁਣਨ ਆਇਆ, ਉਹ ਸਿਰਫ ਇੱਕ ਆਰਟਿਸਟ ਨੂੰ ਉਹਨੇ ਬਹਿ ਕੇ ਫਿਰ ਉਦੋਂ ਸੁਣਨਾ। ਸੋ ਸਾਡੀ ਬਹੁਤ ਪਿਛਲੇ ਛੇ ਕੁ ਮਹੀਨਿਆਂ ਤੋਂ ਅਸੀਂ ਤਿਆਰੀ ਕਰ ਰਹੇ ਸੀ ਕਿ ਕਿੱਦਾਂ ਦੇ ਗਾਣੇ ਪਹਿਲੋਂ ਬਣਾਏ ਜਾਣ, ਨਵਾਂ ਮੈਟਰ ਕੀਤਾ ਜਾਵੇ, ਕਿਉਂਕਿ ਗਾਣੇ ਤਾਂ ਚੱਲੇ ਹੀ ਹੋਏ ਆ ਪਿਛਲੇ ਦਸ ਸਾਲ ਤੋਂ, ਬਟ ਇਹ ਹੁੰਦਾ ਕਿ ਕੁਛ ਨਵਾਂ ਹੋਰ ਹੋਵੇ, ਕਿਉਂਕਿ ਉਹ ਅਸੀਂ ਗਾ ਚੁੱਕੇ ਹਾਂ ਜਿਹੜੇ ਆਲਰੇਡੀ ਗਾਣੇ ਅਸੀਂ ਗਾਏ ਆ। ਜੇ ਕੁਛ ਨਵਾਂ ਨਾ ਹੋਵੇ ਨਾ, ਤਾਂ ਫਿਰ ਤੁਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਵੀ ਨਵਾਂ ਲੈ ਕੇ ਆਏ ਹਾਂ। ਸੋ ਪਹਿਲਾਂ ਸਾਡੀ ਅਸੀਂ ਇਹ ਤੋਂ ਪਹਿਲਾਂ ਜਿੱਦਾਂ ਗਾਣੇ ਬਣਾਏ, ਅਗਲਾ ਜਨਮ ਬਣਾਇਆ, ਕੋਕੇ ਗਾਨੀ ਵਾਲੇ ਗਾਣੇ ਬਣਾਏ, ਹੁਣ ਵੀ ਅਸੀਂ ਐਲਬਮ ਪੰਜ ਤਰੀਕ ਨੂੰ ਛੱਡ ਰਹੇ ਹਾਂ। ਸੋ ਉਹ ਇੱਕ ਸਾਰਾ ਉਹ ਸਾਡੀ ਇੱਕ ਤਿਆਰੀ ਸੀਗੀ, ਕਿਉਂਕਿ ਪ੍ਰਮੋਟਰਸ ਨੇ ਦੇਖੋ ਸ਼ੋਅ ਜਿਹੜੇ ਇੱਥੇ ਰਹਿ ਕੇ ਇਹਨਾਂ ਸਾਰੇ ਵੀਰਾਂ ਨੇ ਬਹੁਤ ਤਿਆਰੀ ਕੀਤੀ, ਅਤੇ ਅਸੀਂ ਗਾਣੇ ਹਮੇਸ਼ਾ ਉਹ ਬਣਾਏ ਆ ਕਿ ਜਿਹੜਾ ਕੋਈ ਸਾਨੂੰ ਹਰ ਏਜ ਦਾ ਸੁਣਨਾ ਹੈ ਨਾ, ਉਹ ਸਾਰੇ ਉਸ ਗਾਣੇ, ਉਸ ਮੈਟਰ ਨਾਲ, ਉਸ ਗਾਣੇ ਨਾਲ ਅਟੈਚ ਹੋਣ। ਜਿਹੜਾ ਕੋਈ ਪਰਿਵਾਰ ਆਇਆ ਹੈ ਟਿਕਟ ਖਰਚ ਕੇ ਤਿਆਰ ਹੋ ਕੇ, ਪਹਿਲਾਂ ਉਹਦੀ ਥਕਾਵਟ ਲਵੇ, ਫਿਰ ਉਹ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਉੱਥੇ ਆਉਣਾ। ਸੋ ਮੈਂ ਇਹ ਨਹੀਂ ਹੁੰਦਾ, ਮੈਨੂੰ ਹਮੇਸ਼ਾ ਗਾਣਾ ਬਣਾਉਣ ਲੱਗੇ ਇਹ ਹੁੰਦਾ ਕਿ ਮੈਂ ਕਿ ਜਿਹੜਾ ਵੀ ਗੀਤ ਗਾਉਣਾ, ਉਹ ਪਹਿਲਾਂ ਤਾਂ ਜਿਹੜਾ ਸੁਣਨਾ ਆ ਉਹਦੇ ਕੰਨਾਂ 'ਚ ਪਹਿਲਾਂ ਪਿਆ ਹੋਵੇ, ਉਹ ਗਾਣੇ ਨਾਲ ਜੁੜਿਆ ਹੋਵੇ, ਫਿਰ ਉਹ ਗੁਣਗੁਣਾਵੇ ਨਾਲ। ਜਿੰਨੀ ਦੇਰ ਉਹ ਗੁਣਗੁਣਾਊਗਾ ਨਹੀਂ, ਉਹ ਨਾਲ ਜੁੜੂਗਾ ਨਹੀਂ। ਨਹੀਂ ਤਾਂ ਬਹੁਤ ਸਾਰੇ ਅਸੀਂ ਗਾਣੇ ਤਾਂ ਅਸੀਂ ਮੈਨੂੰ ਲੱਗਦਾ ਦੋ ਤਿੰਨ ਸੌ ਗੀਤ ਗਾਤਾ, ਪਰ ਦੋ ਤਿੰਨ ਸੌ ਗੀਤ ਕਦੀ ਗਾਇਆ ਨਹੀਂ। ਗੀਤ ਉਹੀ ਗਾਏ ਜਿਹੜੇ ਲੋਕਾਂ ਦੇ ਪਰਿਵਾਰਾਂ 'ਚ ਪਹੁੰਚੇ ਆ, ਘਰਾਂ 'ਚ ਪਹੁੰਚੇ ਆ। ਸੋ ਇਸ ਵਾਰ ਵੀ ਸਾਡੀ ਤਿਆਰੀ ਸੀ ਕਿ ਅਸੀਂ ਪਹਿਲੋਂ ਜ਼ਿਆਦਾਤਰ ਗਾਣੇ ਨਵੇਂ ਲੈ ਕੇ ਜਾਈਏ, ਜਿਹੜੇ ਕਿ ਗਾਣੇ ਸਾਡੇ ਲੋਕ ਪ੍ਰਵਾਨ ਕਰਨ, ਔਰ ਲੋਕਾਂ ਪ੍ਰਵਾਨ ਵੀ ਕੀਤੇ। ਅਤੇ ਲਾਈਵ ਵੀ ਗਾਣੇ ਇਸ ਵਾਰ ਬਹੁਤ ਲੈ ਕੇ ਆਇਆ ਮੈਂ। ਅੱਗੇ ਇੱਦਾਂ ਹੁੰਦਾ ਕਿ ਇਸ ਵਾਰ ਮੈਂ ਲਾਈਵ ਗਾਣੇ ਮੰਗਲ ਬਾਈ ਉਹਨਾਂ ਤੋਂ ਬਹੁਤ ਲੈ ਕੇ ਆਇਆ ਕਿ ਕਿੱਦਾਂ ਦੇ ਗਾ ਸਕਦੇ ਆ, ਕਿਹੜੀ ਪ੍ਰੋਵਿੰਸ 'ਚ, ਕਿਉਂਕਿ ਸਭ ਦਾ ਮੌਸਮ ਵੀ ਵੱਖਰਾ ਆ, ਸਭ ਦਾ ਟਾਈਮ ਜ਼ੋਨ ਵੀ ਵੱਖਰਾ ਆ, ਸਭ ਦੇ ਕੰਮ ਵੀ ਵੱਖਰੇ ਆ। ਸੋ ਲਾਈਵ ਸ਼ੋਅ ਤਾਂ ਇਹ ਲਾ ਲਓ ਤੁਸੀਂ ਕਿ ਜਿਹੜਾ ਕੌਨਸਰਟ ਆ ਉਹ ਹਮੇਸ਼ਾ ਹੀ ਨਵਾਂ ਹੋਊਗਾ। ਨਹੀਂ ਤਾਂ ਫਿਰ ਹੁਣ ਅਸੀਂ ਤਿੰਨ ਸਾਲ ਬਾਅਦ ਆਏ ਹਾਂ ਅਤੇ ਪਿਛਲਾ ਤਾਂ ਮੈਨੂੰ ਵੀ ਯਾਦ ਨਹੀਂ ਆ, ਅਤੇ ਮੈਨੂੰ ਲੱਗਦਾ ਜਿਹੜੇ ਸੁਣਨ ਆਏ ਸੀ ਉਹਨਾਂ ਨੂੰ ਵੀ ਯਾਦ ਨਹੀਂ ਹੋਣਾ।
ਜੀ।
ਸੋ ਇਸ ਵਾਰ ਸਾਰਾ ਕੁਛ ਹੀ ਨਵਾਂ ਹੋਊਗਾ, ਉਹ ਪੁਰਾਣੇ ਗਾਣੇ ਵੀ ਹੋਣਗੇ ਬਟ ਨਵਾਂ ਸੈਵਨਟੀ ਪਰਸੈਂਟ ਨਵਾਂ ਹੋਊਗਾ
ਉਸ ਸੋ ਕੋਈ
ਹੈਗੀ ਨੌਜਵਾਨ ਪੀੜ੍ਹੀ ਨੂੰ।
ਇਸ ਵਾਰ। ਹੋਰ ਬਾਈ ਬਹੁਤ ਕਮਾਲ ਦੀ ਇੱਕ ਗੱਲ ਹੋਈ ਆ। ਪਿਛਲੀ ਵਾਰ ਤੁਸੀਂ ਸਾਡਾ ਸ਼ੋਅ ਦੇਖਿਆ ਹੋਣਾ, ਪਿਛਲੀ ਵਾਰ ਨਾ ਸਾਡੇ ਤਿੰਨ ਤੋਂ ਚਾਰ ਮਿਊਜ਼ੀਸ਼ੀਅਨ ਆਏ ਸੀ, ਬਾਕੀ ਅਸੀਂ ਸਾਰੇ ਕੈਨੇਡਾ ਤੋਂ ਹਾਇਰ ਕੀਤੇ ਸੀ।
ਜੀ,
ਇਸ ਵਾਰ ਰੱਬ ਨੇ ਬਹੁਤ ਕਿਰਪਾ ਕੀਤੀ ਕਿ ਸਾਡੇ ਬਾਰਾਂ ਚੌਦਾਂ ਸਾਰੀ ਦੀ ਸਾਰੀ ਟੀਮ ਸਾਡੀ ਆਈ ਆ।
ਸਾਰੀ ਟੀਮ ਉੱਥੋਂ ਆਈ ਹੈ।
ਸੋ ਉਹ ਤੁਸੀਂ ਜਿਹੜਾ ਕੋਆਰਡੀਨੇਸ਼ਨ ਇਸ ਵਾਰ ਇੰਜੋਏ ਕਰੋਗੇ, ਜਿਹੜਾ ਇੱਕ ਤਾਲਮੇਲ ਇੰਜੋਏ ਕਰੋਗੇ, ਇੱਕ ਸਾਜ਼ਾਂ ਦੀ ਆਵਾਜ਼ ਦੀ ਪਰਫੋਰਮੈਂਸ, ਉਹ ਜਿਹੜਾ ਤੁਸੀਂ ਵਾਕਿਆ ਤੁਸੀਂ ਫੀਲ ਕਰੋਗੇ ਕਿ ਇਸ ਵਾਰ ਹੋਰ ਜ਼ਿਆਦਾ ਮਜ਼ਾ ਆਊਗਾ, ਕਿਉਂਕਿ ਆਪਣੇ ਹਥਿਆਰਾਂ ਨਾਲ ਜੰਗ ਲੜਨੀ ਜਿਹੜੀ ਆ ਉਹ ਸਿਆਣੇ ਕਹਿੰਦੇ ਕਿ ਸੌਖੀ ਵੀ ਹੁੰਦੀ ਆ ਅਤੇ ਤੁਹਾਡਾ ਕੌਨਫੀਡੈਂਸ ਵੀ ਜ਼ਿਆਦਾ ਹੁੰਦਾ ਹੈ। ਉਹ ਤਾਂ ਫਿਲਮ ਇੱਕ ਚੱਲ ਹੀ ਰਹੀ ਆ ਜੀ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਉਹ ਅਸੀਂ ਪਿਛਲੇ ਸਾਲ ਕੀਤੀ ਸੀ, ਉਹ ਪਿਛਲੇ ਵੀਕ ਹੀ ਲੱਗੀ ਆ। ਅਤੇ ਅੱਗੇ ਅਜੇ ਕੋਈ ਫਿਲਹਾਲ ਅਜੇ ਕੋਈ ਪ੍ਰੋਜੈਕਟ ਨਹੀਂ ਹੈਗਾ, ਕਿਉਂਕਿ ਮੈਂ ਫਿਲਮਾਂ ਬਹੁਤ ਘੱਟ ਕਰਤੀਆਂ। ਮੈਂ ਪਿਛਲੇ ਦੋ ਕੁ ਸਾਲਾਂ 'ਚ ਸਿਰਫ ਇੱਕ ਹੀ ਫਿਲਮ ਕੀਤੀ, ਅਤੇ ਹੁਣ ਬਸ ਸਾਡਾ ਫੋਕਸ ਸਾਰਾ ਅਸੀਂ ਇੱਧਰ, ਕਿਉਂਕਿ ਐਨਰਜੀ ਦੇਖੋ ਹੈ ਤਾਂ ਦੋ ਬੇੜੀਆਂ ਵਾਲਾ ਕੰਮ ਹੀ ਆ, ਭਾਵੇਂ ਕੰਮ ਸੇਮ ਹੀ ਆ, ਬਟ ਉਹ ਜਦੋਂ ਫਿਲਮ ਵੱਲ ਧਿਆਨ ਦੇਈਦਾ ਆ ਫਿਰ ਗਾਣਿਆਂ ਵੱਲ ਧਿਆਨ ਘੱਟ ਜਾਂਦਾ। ਫਿਰ ਇਸ ਕਰਕੇ ਹੁਣ ਅਸੀਂ ਸਾਰੇ ਦਾ ਸਾਰਾ ਫੋਕਸ ਥੋੜ੍ਹਾ ਜਿਹਾ ਇੱਧਰ ਲਾਇਆ ਆ। ਮੈਨੂੰ ਇਹ ਕਿ ਜੇ ਫਿਲਮ ਅੱਗੇ ਕੋਈ ਕੀਤੀ ਵੀ ਤਾਂ ਫਿਰ ਅਸੀਂ ਆਪ ਕਰਾਂਗੇ, ਆਪਣੇ ਬੈਨਰ ਤੋਂ ਕਰਾਂਗੇ ਜਾਂ ਕੁਛ ਆਪਣੇ ਤੇ ਆਪ ਆਪਣੇ ਮਤਲਬ ਦੀ ਫਿਲਮ ਕੁਛ ਕਰਾਂਗੇ। ਮਹਾਰਾਜ ਨੇ ਜਦ ਤੱਕ ਸਾਹ ਦਿੱਤੇ ਆ, ਤੁਹਾਡੇ ਵਰਗੇ ਭੈਣ ਭਰਾ ਪਿਆਰ ਕਰਦੇ ਆ, ਹਮੇਸ਼ਾ ਕੋਸ਼ਿਸ਼ ਆ ਕਿ ਬੈਸਟ ਤੋਂ ਬੈਸਟ ਕਰੀਏ, ਪਰਿਵਾਰਾਂ ਲਈ, ਰਿਸ਼ਤਿਆਂ ਲਈ, ਰਿਸ਼ਤਿਆਂ ਦੇ ਮੁਹੱਬਤ ਲਈ ਗਾਣੇ ਬਣਾਏ ਜਾਣ, ਮਿੱਟੀ ਲਈ ਗਾਣੇ ਬਣਾਏ ਜਾਣ, ਪੰਜਾਬ ਲਈ ਗਾਣੇ ਬਣਾਏ ਜਾਣ। ਹੁਣ ਵੀ ਅਸੀਂ ਐਲਬਮ ਬਣਾਈ ਆ ਮਿੱਟੀ ਦਾ ਬਾਵਾ ਤਿੰਨ, ਉਹਦੇ 'ਚ ਅਸੀਂ ਬਾ ਕਮਾਲ ਗੀਤ ਸਾਰੇ ਬਣਾਏ ਆ। ਅਤੇ ਹਮੇਸ਼ਾ ਅਸੀਂ ਗਾਣਾ ਜਿੰਨੇ ਵੀ ਅਸੀਂ ਪਿਛਲੇ ਸਾਡੇ ਗਾਣੇ ਆਏ ਆ, ਭਾਵੇਂ ਉਹ ਬਰਕਤ ਸੀਗਾ, ਭਾਵੇਂ ਉਹ ਰਹਿ ਦੁਨੀਆ ਦੀ ਨਜ਼ਰ ਬੁਰੀ, ਰਹਿ ਬਚ ਕੇ, ਉਹ ਹਮੇਸ਼ਾ ਅਸੀਂ ਕੁੜੀਆਂ ਦੀ ਸਿਫਤ, ਕੁੜੀਆਂ ਦੀ ਇੱਜ਼ਤ, ਕੁੜੀਆਂ ਜਿਹੜੀ ਇੱਕ ਔਰਤ ਆ ਉਹਦੀ ਇੱਜ਼ਤ ਔਰ ਉਹਦੀ ਸ਼ਾਨ ਲਈ ਗਾਣੇ ਬਣਾਏ ਆ। ਸੋ ਅੱਗੇ ਵੀ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਗਾਣੇ ਜਿਹੜੇ ਬਹੁਤ ਕਮਾਲ ਦੇ ਆਉਣਗੇ।
ਨਹੀਂ, ਵੇਖੋ, ਮੈਨੂੰ ਬੜੀ ਪੰਜਾਬੀਆਂ ਨੇ ਮੁਹੱਬਤ ਦਿੱਤੀ ਹੈ ਔਰ ਰਣਜੀਤ ਮੇਰੇ ਬੜੇ ਫੇਵਰੇਟ ਆਰਟਿਸਟਾਂ ਵਿੱਚੋਂ। ਇਹ ਸਟੇਜ ਇੱਕ ਬੜਾ ਡਿਫਰੈਂਟ ਡਾਇਮੈਂਸ਼ਨ ਹੈ, ਉਹਦੇ 'ਤੇ ਹਰ ਚੀਜ਼ ਕੰਮ ਕਰਦੀ ਹੈ, ਗਾਇਕੀ, ਅਦਾਇਗੀ, ਔਰਾ, ਹਰ ਚੀਜ਼ ਹੀ ਉਹਦੇ ਵਿੱਚ ਜਿਹੜਾ ਨਾ ਉਹ ਮਿਸ਼ਰਨ ਹੈ ਔਰ ਬਹੁਤ ਘੱਟ ਲੋਕਾਂ ਦੇ ਹਿੱਸੇ ਸਟੇਜੀ ਕਲਾਕਾਰ ਹੋਣਾ ਆਉਂਦਾ ਹੈ। ਸੋ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਇੰਨਾ ਅੱਛਾ ਕਰਦੇ ਹੋ ਤੁਹਾਡਾ ਆਰਟਿਸਟ ਨਾਲ, ਸੋ ਰਣਜੀਤ ਆਪਣੇ ਆਪ 'ਚ ਬੜਾ ਟੌਪ ਮੋਸਟ ਜਿਹੜੇ ਪਰਫਾਰਮਰਸ ਨੇ ਉਹਨਾਂ ਦੇ ਵਿੱਚ, ਇਹ ਮੇਰਾ ਆਨਰ ਹੈ ਕਿ ਮੈਂ ਇਹਦੇ ਨਾਲ ਪਰਫੋਰਮ ਕਰਦੀ ਹਾਂ। ਇਹ ਮੇਰੇ ਲਈ ਕੰਪਲੀਟ ਆਨਰ ਹੈ ਕਿ ਇਸ ਜਨਰੇਸ਼ਨ ਦਾ ਇਹ ਸਭ ਤੋਂ ਵੱਡਾ ਸਟੇਜ ਆਰਟਿਸਟ ਮੰਨਿਆ, ਮਤਲਬ ਜਿਹਨੂੰ ਮੈਂ ਮੰਨਦੀ ਹਾਂ ਕਿ ਇਹ ਪੰਜਾਬੀ ਜ਼ੁਬਾਨ ਦੀ ਗਲੋਬਲ ਲੈਵਲ ਦੇ ਉੱਤੇ, ਇਕੱਲਾ ਪੰਜਾਬ ਦੇ ਨਹੀਂ, ਅਗਰ ਅਸੀਂ ਪੰਜਾਬੀ ਜ਼ੁਬਾਨ ਦੀ ਗੱਲ ਕਰਦੇ ਹਾਂ ਤੇ ਅਸੀਂ ਕਹਿੰਦੇ ਸਾਂ ਵੀ ਗੁਰਮੀਤ ਬਾਵਾ ਜੀ ਨੂੰ ਅਸੀਂ, ਉਹ ਫਰੈਂਚ 'ਤੇ ਕਦੀ ਪ੍ਰੋਗਰਾਮ ਹੁੰਦਾ ਸੀ ਜਾਂ ਇੰਟਰਨੈਸ਼ਨਲੀ ਤੇ ਰੀਪ੍ਰਜੈਂਟ ਕਰਦੇ ਸੀ। ਮੈਨੂੰ ਲੱਗਦਾ ਰਣਜੀਤ ਸਾਡੀ ਪੰਜਾਬੀ ਜ਼ੁਬਾਨ ਨੂੰ, ਫੋਕ ਨੂੰ ਰੀਪ੍ਰਜੈਂਟ ਕਰਦਾ ਗਲੋਬਲ ਲੈਵਲ 'ਤੇ, ਮਤਲਬ ਇਹਦਾ ਇਹਦਾ ਜਿਹੜੀ ਇਹਦਾ ਪੋਟੈਂਸ਼ੀਅਲ ਇੰਨਾ ਵੱਡਾ ਹੈ ਤੇ ਮੈਨੂੰ ਹਮੇਸ਼ਾ ਇਹਦੇ ਨਾਲ ਪਰਫੋਰਮ ਕਰਕੇ ਬੜਾ ਮਜ਼ਾ ਆਉਂਦਾ ਹੈ। ਲੋਕਾਂ ਨੇ ਸਾਨੂੰ ਬੜਾ ਕਬੂਲ ਕੀਤਾ, ਅਸੀਂ ਇੰਡੀਆ ਵੀ ਬੜਾ ਇਕੱਠੇ ਪਰਫੋਰਮ ਕਰਦੇ ਹਾਂ, ਇੱਕ ਕੰਬੀਨੇਸ਼ਨ ਜਿਹੜਾ ਉਹ ਚੰਗਾ ਲੱਗਦਾ।
ਜੀ।
ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ, ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ, ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ।